ਓਏ, ਫੁੱਲ ਹੀ ਬੜੇ ਸੋਹਣੇ ਆ। ਖੁਸ਼ਬੂ ਤਾਂ ਭੋਰਾ ਵੀ ਨਹੀਂ। ਕਿੱਧਰ ਨੂੰ ਜਾਵਾਂ? ਮੈਂ ਤਾਂ ਬੋਰ ਹੋਈ ਪਈ ਆ। ਜਾਮਣਾ ਤੋੜ ਕੇ ਲਿਆਉਣੀ ਆ। ਆਇਆ ਮੋਟੇ, ਚੱਲੀਏ ਜਾਮਣਾ ਤੋੜਨ।
ਤੂੰ ਜਿੱਥੇ ਜਿੱਥੇ ਜੀ ਕਰਦਾ ਉੱਥੇ ਖੱਲ ਕੇ ਬਹਿ ਜਾਂਦੀ ਆ।
ਭੱਜਿਆ ਕੁਛ ਨਹੀਂ ਹੁੰਦਾ।
ਨਾਲੇ ਤਾਂ ਆਪ ਕੁੱਟ ਖਾਏਂਗੀ, ਨਾ ਮੇਰੇ ਛਿੱਤਰ ਪਵਾਏਂਗੀ।
ਲੈ ਮੈਂ ਕੁੱਟ ਪਵਾਉਂਗੀ?
ਹੋਰ ਕੀ ਹੈ?
ਨਹੀਂ, ਤੁਹਾਡੀ ਐਡੀ ਵੱਡੀ ਬਾਡੀ ਆ ਤੇ ਤੁਸੀਂ ਕੁੱਟ ਖਾਣਗੇ, ਖਾ ਲਓਗੇ ਕਿਸੇ ਤੋਂ?
ਬਾਡੀ ਦਾ ਘੱਟ ਆ, ਢਿੱਡ ਹੀ ਜ਼ਿਆਦੇ ਆ।
ਹਾਂ, ਤੇ ਢਿੱਡ ਵੀ ਤਾਂ ਹੈਗਾ, ਅਗਲਾ ਵੇਖ ਕੇ ਡਰ ਜੂਗਾ। ਅਗਲਾ ਕਹੂਗਾ ਜੇ ਥੱਲੇ ਸੁੱਟ ਲਿਆ ਨਾ ਤਾਂ ਉੱਠਿਆ ਨਹੀਂ ਜਾਣਾ।
ਮੈਨੂੰ?
ਹਾਂ, ਤੈਨੂੰ ਨਹੀਂ।
ਹਾਂ।
ਤੂੰ ਕਿਸੇ ਨੂੰ ਸੁੱਟ ਲਿਆ।
ਅੱਛਾ, ਮੈਂ
ਤੇ ਅਗਲੇ ਤੋਂ ਉੱਠਿਆ ਨਹੀਂ ਜਾਣਾ ਥੱਲੋਂ।
ਆ ਤੂੰ ਕਿੱਦਾਂ ਚੱਲੀ ਖਾਲੇ ਟੱਪਦੀ?
ਮੈਂ ਤਾਂ ਜਾਮਣਾ ਤੋੜਨ ਚੱਲੀ ਆ। ਇੱਥੇ ਨੀ ਲੱਗੀਆਂ?
ਆ ਇੱਥੇ ਜਾਣਾ
ਹੈਂ?
ਜੇ ਕੁੱਤਾ ਪੈ ਗਿਆ ਨਾ, ਭੱਜਿਆ ਵੀ ਨਹੀਂ ਆਣਾ।
ਉਹ ਨਹੀਂ ਪੈਂਦਾ, ਐਵੇਂ ਨਾ ਡਰਾਈ ਜਾਇਆ ਕਰ। ਅੱਜ ਤਾਂ ਮੈਂ ਜਾਮਣਾ ਖਾ ਕੇ ਹੀ ਜਾਊਂਗੀ। 2 ਮਹੀਨੇ ਹੋ ਗਏ ਕਹਿੰਦੀ ਨੂੰ ਜਾਮਣਾ ਲਿਆ ਦੇ, ਜਾਮਣਾ ਹੀ ਨਹੀਂ ਲਿਆ ਕੇ ਦਿੰਦਾ ਗਾ।
ਜਾਮਣਾ ਤਾਂ ਘੱਟ ਮਿਲਦਾ, ਡਾਂਗਾ ਖਾ ਕੇ ਜਾਏਂਗੀ ਨਾ ਮੇਰੇ ਪਵਾਏਂਗੀ।
ਵੇਖੀ ਜਾਊਗੀ ਫਿਰ, ਕੁਛ ਤਾਂ ਖਾਵਾਂਗੇ ਹੀ ਨਾ।
ਆਹੋ।
ਤੂੰ ਭੱਜਿਆ।
ਕਿੱਧਰ ਝੋਨਿਆਂ 'ਚ ਵੜਦੀ ਫਿਰਦੀ ਆ।
ਜਾਮਣਾ ਤੜਾ ਮੇਰੇ ਨਾਲ।
ਮੈਨੂੰ ਜਾਮਣਾ ਘੱਟ ਨੇ, ਝੋਨਾ ਨਾ ਲਾ ਲੱਗਦੀ।
ਆ ਜਾ, ਆ ਜਾ, ਤੂੰ ਭੱਜਿਆ। ਤੂੰ ਤਾਂ ਨਹੀਂ ਜਾਮਣਾ ਖਵਾਈਆਂ ਮੈਨੂੰ ਖੁਦ ਨੂੰ ਹਿੰਮਤ ਕਰਨੀ ਪਈ।
ਉਹ ਸ਼ਹਿਰ ਨਹੀਂ ਐ, ਤੂੰ ਵੱਟਾਂ ਤੇ ਕਿੱਥੋਂ ਤੁਰਨਾ ਸਿੱਖ ਲਈ?
ਲੈ, 8 ਸਾਲ ਹੋ ਗਏ ਤੇਰੇ ਨਾਲ ਪਿੰਡ 'ਚ ਵਿਆਹੀ ਨੂੰ ਤੇ ਵੱਟਾਂ ਤੇ ਤੁਰਨਾ ਹੀ ਨਹੀਂ ਅਜੇ ਭਲਾ ਮੈਨੂੰ ਆਇਆ।
ਉਹ ਤੈਨੂੰ ਕਿਹੜਾ ਖੇਤ ਲੈ ਕੇ ਜਾਈਦਾ।
ਸਿੱਖ ਲਿਆ ਹੁਣ ਮੈਂ।
ਹੁਣ ਗਾਂਹ ਹੋ ਜਾ ਭੋਰਾ ਹੋਰ, ਕੁੱਟ ਤਾਂ ਪੈਣੀ ਆ ਤੇਰੇ ਵੀ।
ਮੈਨੂੰ ਤਾਂ ਦੀਦੀਆਂ ਨੀ ਜਾਮਣਾ ਇੱਥੇ ਕਿਤੇ।
ਥੱਲੇ ਉਤਰ ਖਾਲੇ ਚ।
ਇੱਧਰ ਆਇਆ, ਜਾਮਣਾ ਤਾਂ ਖਤਮ ਹੋਈਆਂ ਪਈਆਂ।
ਮੈਨੂੰ ਲੱਗਦਾ ਜਾਮਣਾ ਖਤਮ ਆ ਤੇ ਭੂਤ ਤਿਆਰ ਆ।
ਕਿਉਂ ਭੂਤ ਨਹੀਂ? ਮੈਂ ਨੀ ਭੂਤ ਤੋਂ ਡਰਦੀ। ਤੇਰੇ ਤੋਂ ਵੱਡਾ ਭੂਤ ਕਿਹੜਾ ਹੋ ਸਕਦਾ ਜਿਹੜਾ ਮੈਨੂੰ ਚਿੰਬੜਿਆ?
ਤੇਥੋਂ ਚੜੇਲ ਕਾਹਦੀ, ਇੱਥੇ ਰਿਸ਼ਤੇਦਾਰ ਨਾ ਮਿਲ ਜਾਣ ਤੇਰੇ।
ਫਿਰ ਕੀ ਹੈ ਜੇ ਮਿਲ ਗਏ ਤੇ ਨਾਲ ਉਹ ਚੱਲ ਪੈਣਗੇ। ਮੇਰੀ ਗੱਲ ਸੁਣ, ਜਾਮਣਾ ਤਾਂ ਮੈਨੂੰ ਦੀਦੀਆਂ ਨੀ, ਮੈਂ ਤਾਂ ਇੰਨੀ ਵਾਟ ਵੀ ਆਈ ਆ।
ਮੈਂ ਕਹਿੰਦਾ ਉੱਤੇ ਚੜ ਜਾ।
ਉੱਤੇ ਚੜ ਕੇ ਕੀ ਕਰਾਂ ਜਦੋਂ ਜਾਮਣਾ ਹੀ ਹੈ ਨੀ।
ਛਾਲ ਮਾਰ ਉੱਤੋਂ।
ਮੈਥੋਂ ਤਾਂ ਚੜਿਆ ਵੀ ਨਹੀਂ ਜਾਂਦਾ। ਉਹ ਮੁੱਢ ਨੀਵਾਂ, ਉੱਥੇ ਚੜ ਕੇ ਵੇਹਨੀ ਆ।
ਉਹ ਲੱਤ ਬਾਂਹ ਨਾ ਤੜਾ ਦੇ।
ਵਧੀਆ ਬਹਾਨਾ ਮਿਲ ਜੂਗਾ, 4 ਦਿਨ ਰੋਟੀਆਂ ਤੋਂ ਖਹਿੜਾ ਛੁੱਟੂਗਾ।
ਬਹਾਨਾ ਦਾ ਮੈਨੂੰ ਪਤਾ ਨੀ ਰੋਟੀ ਦਾ ਮਿਲਣਾ ਕਿ ਨਹੀਂ ਮਿਲਣਾ, ਸਾਨੂੰ ਭੁੱਖੇ ਮਾਰੇ।
ਹਾਏ ਵੀ ਕਿੰਨਾ ਨਜ਼ਾਰਾ ਆਉਂਦਾ ਉੱਤੇ ਬੈਠ ਕੇ ਤਾਂ ਵੇਖ।
ਮੈਨੂੰ ਕੀ ਹੋਰ, ਲੱਤ ਬਾਂਹ ਹੋਈ ਟੁੱਟਦੀ ਆ, ਨਾ ਪੰਗੇ ਲਾ, ਥੱਲੇ ਉਤਰਾ।
ਮੈਂ ਤਾਂ ਨਹੀਂ ਉਤਰਦੀ ਅੱਜ। ਹਾਏ, ਠੰਡੀ ਠੰਡੀ ਹਵਾ 'ਚ ਤੇ ਨਜ਼ਾਰੇ ਹੀ ਬੜੇ ਆ।
ਕਿੱਥੇ ਚੜੀ ਫਿਰਦੀ ਆ।
ਸੱਚੀ ਉੱਤਰ ਗਈ ਮੈਂ? ਤਾਂ ਉੱਚਾ ਹੀ ਬੜਾ ਹੋ ਗਿਆ।
ਕੋਈ ਨੀ, ਨਾ ਉਤਰੇਗੀ ਤਾਂ ਦੇਖ ਕੇ ਉਤਰੇਗੀ।
ਤਾਰ ਦੇ ਯਾਰ। ਹਾਏ, ਚੂੜੀਆਂ ਟੁੱਟ ਗਈਆਂ।
ਮੈਂ ਕੋਣੀ ਤਾਂ ਚੂੜੀਆਂ ਤੋੜਨੀਆਂ ਆ।
ਤਾਂ ਚੜਨ ਲੱਗੀ ਤਾਂ ਟੁੱਟ ਗਈ। ਦੇਖੀ, ਨਿੱਕੇ ਹੁੰਦੇ ਨਾ ਅਸੀਂ ਚੜ੍ਹ ਚੁੜ ਜਾਂਦੇ ਹੁੰਦੇ ਸੀ ਦਰਖਤਾਂ ਤੇ ਬਹੁਤ।
ਆ ਤਾਂ ਹੀ ਤਾਂ ਤੈਨੂੰ ਫੇਲੇ ਖਾਂਦੇ ਪਏ।
ਅਸੀਂ ਪਤਾ ਕੀ ਕਰਨਾ ਹਨਾ, ਜਾਮਣਾ ਹੋਣੀਆਂ, ਜੰਬ ਹੋਣੇ ਹਨਾ, ਤੇ ਅਸੀਂ ਉਂਝ ਤਾਂ ਖੇਤ ਜਾਣਾ ਨਾ।
ਉਹ ਸੱਪ ਆ ਗਿਆ, ਸੱਪ।
ਉਹ ਬੰਦਿਆ, ਹੁਣੇ ਮੇਰੀ ਜਾਨ ਤੜਾਉਣੀ ਸੀਗੀ।
ਜਾ ਨੀ।
ਤਾਰ ਹੁਣ ਮੈਨੂੰ।
ਤਾਂ ਨਾ ਹੁਣ ਜਾਣਾ ਤੋੜ ਕੇ ਲਿਆ।
ਮੇਰੀ ਗੱਲ ਨੀ ਵਿੱਚ ਤੋੜ ਲਿਆਤੀ ਆ।
ਲਿਆ ਤੇ ਨਹੀਂ ਤੋੜਤੀ, ਉਹ ਛੱਡ ਤੀ।
ਆਓ ਛੱਡ, ਕੀ ਟੋਕਤੀ ਆ।
ਹਾਂ।
ਹੁਣ ਉਤਰਾਂ ਕਿਵੇਂ? ਮੈਂ ਤਾਂ ਉਤਰਿਆ ਨੀ ਜਾਂਦਾ।
ਆ ਜਾ ਉੱਤਰ, ਖੜ ਜਾ, ਲਿਆ ਹੱਥ ਫੜਾ।
ਖੜ ਜਾ ਇੱਕ ਮਿੰਟ, ਆ ਕਿਤੇ ਆ ਖੁੰਗੀ ਖੁੱਭ ਜੂਗੀ ਮੇਰੇ, ਖੁੱਭ ਜੂਗੀ।
ਹੱਥ ਫੜਾ ਪਹਿਲਾਂ। ਨਹੀਂ ਖੁੱਬਦੀ। ਤੂੰ ਹੱਥ ਦਾ ਫੜਾ। ਖੁੰਗੀ ਕਿੱਥੇ ਆ?
ਆ
ਹੁਣ ਖਾਲੀ ਨਹੀਂ ਜਾਵਣਾ।
ਜਾਮਣਾ ਹੈ ਹੀ ਨਹੀਂ। ਤੁਸੀਂ ਮੈਨੂੰ ਦੱਸਿਆ ਨੀ ਵੀ ਜਾਮਣਾ ਖਤਮ ਹੋ ਗਈਆਂ। ਮੈਂ ਕਿੰਨੇ ਦਿਨ ਹੋ ਗਏ ਕਹਿੰਦੀ ਨੂੰ,
ਉਹ ਤੂੰ ਕਿਹੜਾ ਮੰਨਣਾ ਸੀ ਆ, ਤੂੰ ਤਾਂ ਰੋਣ ਲੱਗ ਜਾਂਦੀ ਆ, ਉੱਥੇ ਖੜ ਗਈ, ਇੱਥੇ ਖੜ ਗਈ।
ਕਿੰਨੇ ਦਿਨ ਹੋ ਗਏ ਕਹਿੰਦੀ ਨੂੰ ਵੀ ਜਾਮਣਾ ਲਿਆ ਦੇ, ਜਾਮਣਾ ਲਿਆ ਦੇ।
ਜਾਵਣਾ ਲਿਆ ਦੇ, ਤੈਨੂੰ ਪਤਾ ਹੀ ਹੈ ਵੀ 12 ਮਹੀਨੇ 30 ਦਿਨ ਚੱਲਦਾ।
ਜਾਮਣਾ ਮੁੱਕ ਗਿਆ। ਇਹ ਬੰਦੇ ਨੇ ਮੇਰੀ ਗੱਲ ਨਹੀਂ ਸੁਣੀ।
ਜਾਵਣਾ ਜਾਵਣਾ ਖਾਣੀਆਂ?
ਪਰ ਮੈਂ ਜਾਮਣਾ ਹੀ ਖਵਾ ਦਾਂ। ਹਾਂ।
ਪੱਕਾ?
ਹਾਂ।
ਮੂੰਹ ਧੋ ਇੱਥੋਂ।
ਅੱਛਾ, ਐਡੀ ਵੱਡੀ ਕੀਮਤ ਨਹੀਂ ਦੇ ਸਕਦੀ ਮੈਂ।
ਕਿਉਂ, ਅਸਲੀ ਚਿਹਰਾ ਬਾਹਰ ਨਿਕਲਿਆ ਹੋਊਗਾ।
ਕਿਉਂ, ਅਸਲੀ ਨੂੰ ਮੈਂ ਕਿਹੜਾ ਮੇਕਅਪ ਕੀਤਾ? ਮੈਂ ਮੇਕਅਪ ਕਰਦੀ ਨਹੀਂ।
ਹੋਰ ਚੱਲ ਤੋਰ ਅੱਗੇ ਹੁਣ। ਖਾਣੀਆਂ ਨੇ ਜਾਵਣਾ।
ਮੈਂ ਤਾਂ ਰੀਅਲ ਹੀ ਰਹਿੰਦੀ ਆ। ਮੇਕਅਪ ਮੈਨੂੰ ਪਸੰਦ ਨਹੀਂ। ਜਿਹੜਾ ਤੂੰ ਲਿਆ ਲਿਆ ਕੇ ਦਿੰਨਾ, ਉਵੇਂ ਹੀ ਪਿਆ ਰਹਿ ਜਾਂਦਾ।
ਐਵੇਂ ਤਾਂ ਸੁੱਕ ਜਾਂਦਾ।
ਜਿਹੜੀ ਜਿਹੜੀ ਚੀਜ਼ ਮੈਂ ਮੰਗਦੀ, ਉਹ ਲਿਆ ਕੇ ਨਹੀਂ ਦਿੰਦਾ। ਜਿਹੜੀ ਨਹੀਂ ਮੰਗਦੀ, ਐਵੇਂ ਢੇਰ ਲਾ ਦੂੰਗਾ।
ਉਹੀ ਤਾਂ ਗੱਲ।
ਜਾਮਣਾ ਮੰਗਿਆ ਸੀ, ਇੰਨਾ ਜੀ ਕਰਦਾ ਸੀ ਜਾਮਣਾ ਖਾਣ ਦਾ, ਪਰ ਤੂੰ ਬੰਦੇ ਮੇਰੀ ਇੱਕ ਨਹੀਂ ਮੰਨੀ।
ਮੈਂ ਤਾਂ ਕਹਿੰਦਾ ਤੈਨੂੰ ਜਾਵਣਾ ਲਿਆ ਕੇ ਦਿੰਦਾ, ਪਰ ਗੱਲ ਨਹੀਂ ਮੰਨਦੀ ਤੂੰ।
ਅੱਛਾ, ਹੁਣ ਜਾਮਣਾ ਖਾਣ ਮਾਰੀ ਮੈਂ ਗੰਦੇ ਪਾਣੀ 'ਚ ਮੂੰਹ ਧੋਵਾਂ?
ਅੱਲਾ, ਗੰਦਾ ਪਾਣੀ ਲੋਕੀ ਪੀ ਲੈਂਦੇ ਆ।
ਤੂੰ ਤਾਂ ਕਹਿੰਦਾ ਇਨਫੈਕਸ਼ਨ ਹੋ ਜੇ, ਐਲਰਜੀ ਹੋ ਜੇ, ਭੈੜੀ ਬਣ ਜੇ, ਭੂਤ ਬਣ ਜੇ।
ਕੁਛ ਨਹੀਂ ਹੁੰਦਾ,
ਹੈ
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹੁੰਦਾ ਨੀ ਕੁਛ, ਤੈਨੂੰ ਕੀ ਪਤਾ ਕੁਛ ਨੀ ਹੁੰਦਾ। ਆ ਜਾ ਹੁਣ ਖੇਤਾਂ 'ਚ ਹੀ ਧੱਕੇ ਖਾਈ।
ਹੁਣ ਭੂਤਾਂ ਕੋਲੋਂ ਆ ਕੇ ਹੁਣ ਪਾਣੀ ਦੀ ਪਿਆਸ ਲੱਗ ਗਈ ਤੈਨੂੰ।
ਪਿਆਸ ਲੱਗੀ ਸੀਗੀ।
ਜਾਵਣਾ ਵਾਲੀਆਂ ਖਾ ਲਈਆਂ?
ਤੂੰ ਤਾਂ ਕੁਛ ਪਿਆਉਣਾ ਨੀ ਮੈਨੂੰ। ਤੇਰੇ ਪੈਸੇ ਬਚਾ ਤੇ ਫ੍ਰੀ ਦਾ ਪਾਣੀ ਪੀ ਕੇ।
ਜਾਵਣਾ ਖਾ ਲਈਆਂ? ਜਾਵਣਾ ਖਾ ਲਈਆਂ? ਤਾਂ ਪਿਆਸ ਲੱਗ ਗਈ।
ਜਾਮਣਾ ਜਾਮਣਾ ਕਿੱਥੇ ਲੈ ਕੇ ਦਿੱਤੀਆਂ ਤੂੰ ਇਹਨੂੰ?
ਹੁਣ ਤੂੰ ਵੀ ਖਾਣਾ, ਤੂੰ ਨਾ ਕੋਈ ਨਾ ਕੋਈ ਚਲੀ ਜਾਂਦੀ ਆ।
ਕੁਲਚਾ ਹੀ ਖਵਾ ਦੇ।
ਬਹਿ ਚੁੱਪ ਕਰਕੇ, ਹੁਣ ਖਵਾਵਾਂ ਕੁਲਚਾ।
ਕਿਹੜੇ ਦਾ ਕੁਲਚਾ ਸਵਾਦ ਹੋਊਗਾ, ਉਹ ਸਾਹਮਣੇ ਦਾ ਕਿ ਉਧਰਲੇ ਦਾ?
ਕੁਲਚਾ ਦਾ ਰੋਟੀ ਦਾ ਹੁੰਦਾ, ਬੰਦੇ ਦਾ ਥੋੜਾ ਹੁੰਦਾ।
ਉਹ ਸਵਾਦ ਕਿਹੜਾ ਬਣਾਉਂਦਾ?
ਹਾਂ, ਐਂ ਠੀਕ ਆ।
ਦੱਸ।
ਸਵਾਦ ਤਾਂ ਸਾਰੇ ਬਣਾਉਂਦੇ ਆ।
ਉਹ ਗਿਆਨੀ ਸਵਾਦ ਬਣਾਉਂਦਾ ਕਿ ਉਹ ਸਵਾਦ ਬਣਾਉਂਦਾ ਦੂਜਾ?
ਕੁਲਚੇ ਸਾਰੇ ਸਵਾਦ ਬਣਾਉਂਦੇ ਆ।
ਚੱਲ ਫਿਰ ਖਵਾ, ਮੈਨੂੰ ਤਾਂ ਭੁੱਖ ਲੱਗੀ ਹੈ।
ਤੈਨੂੰ ਤਾਂ ਲੱਗੀ ਰਹਿੰਦੀ, ਚੁੱਪ ਕਰ।
ਤੈਨੂੰ ਪਤਾ ਜਦੋਂ ਮੈਂ ਆਉਣਾ ਹੁੰਦਾ ਨਾ ਤੇ ਮੈਂ ਕੁਛ ਨਾ ਕੁਛ ਖਾਣਾ ਹੁੰਦਾ ਬਾਹਰ।
ਆਹੋ, ਤੂੰ ਤਾਂ ਕੁਛ ਖਾਣਾ ਹੀ ਹੁੰਦਾ, ਬੱਕਰੇ ਵਾਂਗੂ ਮੂੰਹ ਚਲਾਈ ਜਾਂਦੀ ਹੁੰਦੀ ਕੋਈ ਨਾ ਕੋਈ। ਉਹ ਪਿੱਛੇ ਨਾ ਵਿਲੀ ਵਿਲੀ ਡਿੱਗ ਪਈ।
ਚੰਗਾ ਤੇਰਾ ਖਹਿੜਾ ਛੁੱਟੂ ਆ।
ਖਹਿੜਾ ਨਹੀਂ ਛੁੱਟੂਗਾ, ਖਹਿੜਾ ਪੈ ਜਾਊਗਾ।
ਖਹਿੜਾ ਵੀ ਛੁੱਟਿਆ ਕਿਤੇ।
ਅੱਛਾ, ਹੁਣ ਤੇਰਾ ਕੀ ਇਰਾਦਾ, ਖਹਿੜਾ ਛਡਾਉਣ ਨੂੰ ਫਿਰਦਾ ਮੈਥੋਂ?
ਤੂੰ ਕਹਿੰਦੀ ਖਹਿੜਾ ਛੁੱਟੂ, ਮੈਂ ਕਿਹਾ ਮੈਂ ਤਾਂ ਖਹਿੜਾ ਹੋਰ ਪਾ ਜਾਣਾ।
ਫਿਰ ਕੀ ਪੈ ਜੂ?
ਲੈ।
ਹੋਰ ਲਿਆਏਗਾ?
ਹੋਰ ਕਿਉਂ ਲੈ ਆਵਾਂ?
ਬਹਿ ਝੱਟ, ਖੜ ਜਾ। ਉਹ ਖੜਾ ਥੱਕਿਆ ਹੋਇਆ।
ਤੂੰ ਇੱਥੇ ਜਾਏਂਗੀ ਤੇ ਮੈਂ ਉੱਥੇ ਜਾਊਂਗਾ।
ਤੂੰ ਕਿੱਥੇ ਜਾਏਂਗਾ?
ਜਿੱਥੇ ਮੈਨੂੰ ਰੱਬ ਹੋਣਾ ਦਿਸਣਾ।
ਉਹ ਤਾਂ ਫਿਰ ਜਾਏਂਗਾ ਹੀ।
ਉਹਦੇ ਨੇ ਸਾਸੂ ਮਾਂ ਸਾਸੂ ਮਾਂ ਨੇ ਆ ਜਾਣਾ।
ਤੂੰ ਜਿਹੜਾ ਮੈਨੂੰ ਤੰਗ ਕਰਦਾ ਨਾ, ਤੇ ਆਉਣਾ ਹੀ ਉਹਨੇ ਤਗਲੀ ਨੇ। ਮੈਨੂੰ ਖਵਾ ਦੇ ਹੁਣ ਕੁਛ ਕਿ ਇੱਥੇ ਹੀ ਬਹਾਈ ਰੱਖੇਗਾ?
ਕੀ ਖਵਾਵਾਂ ਤੈਨੂੰ?
ਕੁਲਚਾ ਖਾਣਾ ਮੈਂ।
ਕੁਛ ਨਹੀਂ ਖਵਾਉਣਾ।
ਕਿਉਂ?
ਚੱਲ ਹੋਰ ਤੈਨੂੰ ਕੁਲਚਾ ਖਵਾਈ ਬੈਠੀ ਨੂੰ ਮੈਂ ਤੈਨੂੰ ਇੱਥੇ ਟੌਫੀਆਂ ਖਵਾ ਦਾਂ।
ਚਲ ਆ ਚਲੀਏ। ਤੈਨੂੰ ਪੁੱਛਦੇ ਨੀ ਕਿਹੜੇ ਕੋਲ ਜਾਵਾਂ।
ਜਿਹੜੇ ਕੋਲ ਮਰਜ਼ੀ ਚੱਲ, ਉਸੇ ਕੋਲ ਖਵਾ ਦਾਂ। ਮੈਨੂੰ ਵੀ ਭਾ ਲਿਆ ਤੂੰ।
ਉਹ ਗਿਆਨੀ ਕੋਲ। ਗਿਆਨੀ ਕੋਲ ਜਾਵਾਂ?
ਚੱਲ।
ਆ ਜਾ। ਹਾਏ, ਹੈ ਹੀ ਨਹੀਂਗਾ, ਕਿੱਧਰ ਗਿਆ ਚਲਾ?
ਉਹ ਵੀ ਡਰਦਾ ਭੱਜ ਗਿਆ ਵੀ ਕਿੱਥੇ ਕੁਲਚਾ ਨੂੰ ਮੈਂ ਕਿੱਥੋਂ ਪੂਰੇ ਕਰਕੇ ਦਊਂਗਾ।
ਕਿਉਂ, ਮੈਂ ਸਾਰੀ ਦੁਕਾਨ ਤਾਂ ਨਹੀਂ ਖਾ ਜਾਊਂਗੀ?
ਲੈ ਸਾਰੀ ਦੁਕਾਨ ਕੀ ਪਤਾ ਤੂੰ ਖਾ ਦੇ। ਵਧੀਆ।
ਐਡੀ ਥੋੜੀ ਭੁੱਖੜ ਆ ਮੈਂ।
ਤੇ ਹੋਰ ਨਾਨ ਵਿੱਚ ਖਾਣਾ ਤਾਂ ਉੱਧਰ ਜਾ।
ਨਾ ਨਾ ਨਾ, ਉਹ ਨਹੀਂ ਖਾਂਦੀ ਮੈਂ।
ਪੱਤੇ ਦੇ ਨਾਲ ਲਿਆ।
ਖਾਂਦੀ ਨਹੀਂ, ਮੰਮੀ ਖਾਣ ਹੀ ਨਹੀਂ ਦਿੰਦੀ। ਤੁਸੀਂ ਤਾਂ ਸ਼ੁੱਧ ਵੈਸ਼ਨੂੰ ਮਿਲ ਗਏ ਆ ਮੈਨੂੰ, ਮੈਂ ਤਾਂ ਖਾ ਹੀ ਨਹੀਂ ਸਕਦੀ।
ਚੱਲ ਫਿਰ ਤੂੰ ਤਾਂ ਖਾ ਸਕਦੀ ਹੈ ਨਾ। ਲੈ ਆ ਗਿਆ।
ਵੀਰੇ, ਕੁਲਚਾ ਲਾਇਓ ਇੱਕ, ਵਧੀਆ ਜਿਹਾ ਲਾਇਓ, ਕਰਾਰਾ ਜਿਹਾ।
ਯਾਰ ਬਣ ਤਾਂ ਲੈਣ ਤੋਂ ਮੈਨੂੰ ਫਿਰ ਚਾਲੂ ਕਰਿਓ ਜੀ।
ਵਧੀਆ ਬਣਾਈ, ਕਰਾਰਾ ਕਰਾਰਾ ਜਿਹਾ, ਨਿੰਬੂ ਨਿੰਬੂ ਵਾਹਵਾ ਪਾ ਕੇ।
ਓਕੇ ਜੀ।
ਨਿੰਬੂ ਨਾਲ ਮਿਰਚਾਂ ਪਾ ਦਿਆ।
ਠੀਕ ਹੈ ਜੀ।
ਤੇ ਹੋਰ ਕੀ, ਤਿੱਖਾ ਜਿਹਾ ਹੀ ਖਾਊਂਗੀ। ਪਹਿਲੀ ਵਾਰ ਮੈਂ ਕੁਲਚਾ ਖਾਣ ਲੱਗੀ ਆ।
ਕੁਲਚਾ ਤਾਂ ਖਾ ਕੇ ਹੁਣ ਭੁੱਲਦੀ ਨਹੀਂ।
ਹਾਸ ਦੇਖੀ ਹੈ।
ਭੁੱਲਦੀ ਨਹੀਂ ਕੁਲਚਾ ਖਾ ਕੇ।
ਤੇ ਭੁੱਲਣਾ ਵੀ ਨਹੀਂ ਮੈਂ। ਬਸ ਵਧੀਆ ਬਣਾ ਦੇ ਜਿਹੜਾ ਮੈਂ ਵਧੀਆ ਐ ਮਜ਼ੇ ਨਾਲ ਖਾਵਾਂ, ਮੈਂ ਫੇਰ ਆਵਾਂ ਤੇਰੀ ਦੁਕਾਨ ਤੇ।
ਜ਼ਰੂਰ, ਜਿੱਦਾਂ ਦਾ ਕਹੋਗੇ ਮੈਮ ਉਦਾਂ ਦਾ ਬਣੂਗਾ।
ਹਾਂ, ਬਸ ਵਧੀਆ ਬਣਾ ਦੇ, ਤਿੱਖਾ ਜਿਹਾ। ਤੁਸੀਂ ਨਹੀਂ ਖਾਣਾ? ਤੁਸੀਂ ਨਹੀਂ ਖਾਣਾ?
ਨਾ, ਮੈਂ ਨਹੀਂ ਖਾਣਾ, ਤੂੰ ਖਾ ਲਾ ਤਾਂ ਤੂੰ ਪੂਰੀ ਹੋ ਜਾਣੀ ਬਸ।
ਤੇ ਮੈਂ ਸਾਰੇ ਤਾਂ ਨਹੀਂ ਖਾਂਦੀ, ਖਾ ਲਓ ਤੁਸੀਂ ਵੀ।
ਉਹਦੀ ਤੂੰ ਤਾਂ ਖਾ।
ਚੱਲ ਮੈਨੂੰ ਕੀ, ਨਾ ਖਾਓ। ਪਿਆਜ਼ ਥੋੜੇ ਘੱਟ ਪਾਈ।
ਠੀਕ ਹੈ ਜੀ।
ਕਿਆ ਮਹਿੰਗੇ ਜ਼ਿਆਦੇ ਆ।
ਉਹ ਪਿਆਜ਼ ਮੈਨੂੰ ਪਸੰਦ ਨਹੀਂ ਨਾ, ਤਾਂ ਕਰਕੇ।
ਹੁਣ ਤਾਂ ਮਾਤਾ ਦੇ ਦਿਨ ਵੀ ਲੰਘ ਗਏ।
ਤੇ ਮਾਤਾ ਕਿਹੜਾ ਕਹਿੰਦੀ ਪਿਆਜ਼ ਨਾ ਖਾਓ, ਜਿਹੜੀ ਵਰਤ ਰੱਖਦੀ ਉਹਨਾਂ ਨੂੰ ਹੀ ਕਹਿੰਦੀ ਹੈ।
ਪਿਆਜ਼ ਲਸਣ ਮਨਾ ਹੁੰਦਾ।
ਬਾਹਲੀਆਂ ਵੀ ਮਿਰਚਾਂ ਪਾ ਦਿਓ ਜੇ ਕਿਤੇ ਮੈਂ ਇੱਥੇ ਹੀ ਖੜੀ ਸੀ ਸੀ ਕਰੀ ਜਾਵਾਂ।
ਇਹ ਕੰਮ ਤਾਂ ਹੋ ਗਏ।
ਬਾਹਲੀਆਂ ਤਾਂ ਨਹੀਂ ਕੌੜੀਆਂ?
ਇਹਦਾ ਖਾ ਕੇ ਪਤਾ ਲੱਗੂਗਾ ਤੁਹਾਨੂੰ ਹੁਣ।
ਕੌੜੀਆਂ ਹੀ ਆ, ਸੌਸ ਪਈ ਆ।
ਖਾ ਲਓ ਤੁਸੀਂ ਵੀ। ਹੈਂ?
ਬੰਦ ਤਾਂ ਲੈਣ ਦੇ।
ਤਾਂ ਹੀ ਤਾਂ ਕਹਿੰਦੀ ਬਣਵਾ ਲਓ ਆਪਦੇ ਲਈ, ਕਿਤੇ ਮੇਰੇ ਨੀ ਝਾਕੀ ਜਾਓ ਲਾਲਾਂ ਹੀ ਸੱਟਦੇ ਮੁੜ ਕੇ। ਮੈਂ ਨੀ ਦੇਣਾ ਦੂਣਾ।
ਮੈਂ ਖਾਂਦਾ।
ਹੁਣ ਦੇਖ ਲਓ, ਆਪ ਖਾਣਾ ਤਾਂ ਬਣਵਾ ਸਕਦੇ ਹੋ।
ਮੈਨੂੰ ਭੁੱਖ ਨਹੀਂ ਨਾ ਲੱਗੀ। ਬਾਅਦ ਦਾ ਅੱਧਾ ਰੱਖਣਾ ਪੈਣਾ।
ਤੇ ਮੈਂ ਖਾ ਲੂੰਗੀ ਅੱਧਾ, ਰੱਖਣਾ ਜ਼ਰੂਰ ਆ।
ਤੂੰ ਵੈਸੇ ਹੀ ਦੋ ਖਾ ਲਾ।
ਹੈਗੀ। ਇੱਕ ਮਿੰਟ, ਵੀਡੀਓ ਬਣੀ ਜਾਂਦੀ ਹੈ।
ਨਾ ਨਹੀਂ ਤਾਂ ਪਾਈ ਆ, ਬਸ ਸਵਾਦ ਨਹੀਂ ਬਣਨਾ।
ਓਹ, ਚਲਾ ਤਾਂ ਨੀ ਦਿੱਤੀ।
ਚਲਾਈ ਹੋਈ ਆ, ਤਾਂ ਹੀ ਤਾਂ ਕਹੀ ਜਾਂਦਾ ਵੀ ਨਾ ਉੱਪਰ ਇੰਨੇ ਗੌਰ ਨਾਲ ਵੇਖੀ ਆ।
ਭੁੱਖ ਹੀ ਬੜੀ ਲੱਗੀ, ਹੁਣ ਵੇਖਣਾ ਹੀ ਆ, ਕੰਟਰੋਲ ਨਹੀਂ ਹੁੰਦਾ, ਮੈਂ ਕੀ ਕਰਾਂ?
ਸਵਾਦ ਬਾਹਰ ਸਵਾਦ ਨਾ ਬਣਾ ਫਿਰ ਤੂੰ ਕਹੇਗੀ ਸਵਾਦ ਨਹੀਂ ਬਣਾ।
ਮੇਰੇ ਤੋਂ ਲਾਲਾਂ ਡਿੱਗੀ ਜਾਂਦੀਆਂ ਮੀਟਰ ਮੀਟਰ ਦੀਆਂ।
ਪੂਰਾ ਖਾਣਾ ਕਿ ਦੁੱਧ ਨਾ ਛੱਡਦੀ, ਦੂਜਿਆਂ ਨੇ ਵੀ ਖਾਣਾ।
ਬਸ ਏਦਾਂ ਦਾ ਕੁਲਚਾ ਬਣਾ ਦੇ ਜਿਹੜਾ ਮੇਰਾ ਫੇਵਰੇਟ ਕੁਲਚਾ ਹੀ ਬਣ ਜੇ ਬਰਗਰ ਨਾਲੋਂ।
ਆਹੋ, ਬਾਹਰ ਨਾ ਟੱਪੇ ਨਾ ਕਰੇ, ਇੱਥੇ ਰੋਕ ਕੇ ਬਹਿ ਜਾ ਕਰੇ।
ਹਾਂ, ਰੋਜ਼ ਖਾ ਕੇ ਜਾਇਆ ਕਰਾਂ।
ਖਾ ਲਾ ਰੱਜ ਗਿਆ। ਕਿਵੇਂ ਆ?
ਹੂੰ, ਬੜਾ ਸਵਾਦ ਆ, ਚਾਰ ਪੰਜ ਹੋਰ ਲਾ ਦੇ।
ਸਿਰਾ ਅੱਛਾ ਜੀ, ਲੰਗਰ ਲਾਉਣਾ।
ਹੋਰ। ਲੰਗਰ ਲੱਗੂਗਾ ਮੇਰੇ ਢਿੱਡ 'ਚ ਜਾ ਕੇ। ਚਾਰ ਪੰਜ ਲਾ ਦੇ ਹੋਰ, ਮੈਨੂੰ ਤਾਂ ਬੜਾ ਹੀ ਸਵਾਦ ਲੱਗੀ ਜਾਂਦਾ।
ਠੀਕ ਆ, ਭਲਾ ਇੱਕ ਤਾਂ ਖਤਮ ਕਰ।
ਲਾ ਦਿੰਦੇ ਆ ਜੀ।
ਇਹ ਤਾਂ ਬਸ ਹੋ ਗਿਆ।